ਸਰਚ ਪਿਆਨ ਚਲਾਇਆ ਜਾ ਰਿਹਾ ਹੈ ਕੀ ਮਕਸਦ ਹੈ ਜੀ ਇਸ ਪਿੱਛੇ ਕਿੰਨੇ ਲੋਕ ਤੁਹਾਡੇ ਵੱਲੋਂ ਜਿਹੜੇ ਰਾਉਂਡ ਅਪ ਕੀਤੇ ਇਹਦਾ ਮਕਸਦ ਇਹ ਸਰਚ ਆਪਰੇਸ਼ਨ ਜਿਹੜਾ ਅੱਜ ਚਲਾਇਆ ਗਿਆ ਉਹਦਾ ਹੈ ਕਿ ਅਸੀਂ ਜਿਹੜਾ ਹੈਗਾ ਇੱਕ ਮਹੀਨੇ ਦੇ ਵਿੱਚ ਜਿਹੜਾ ਹੈਗਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰਨਾ ਹੈ ਔਰ ਇਸੇ ਮਕਸਦ ਤੇ ਜਿਹੜਾ ਹੈਗਾ ਅੱਜ ਤੋਂ ਜਿਹੜੀ ਸਾਡੀ ਮੁਹਿੰਮ ਜਿਹੜੀ ਹੈ ਬੀੜ ਤਲਾਬ ਦੇ ਏਰੀਆ ਦੇ ਵਿੱਚ ਸਰਚ ਆਪਰੇਸ਼ਨ ਰਾਹੀਂ ਚਾਲੂ ਕੀਤੀ ਗਈ ਹੈ ਅੱਜ ਇੱਥੇ ਜਿਹੜੇ ਦੋ ਨਸ਼ਾ ਤਸਕਰਾਂ ਤੋਂ ਗ੍ਰਾਮਿਤਗੀ ਹੋਈ ਹੈ ਜਿਨ੍ਹਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਏਗੀ ਔਰ ਇਸ ਤੋਂ ਇਲਾਵਾ 7-8 ਵਿਅਕਤੀ ਜਿਨ੍ਹਾਂ ਨੇ ਜਿਹੜੇ ਰਾਉਂਡ ਅਪ ਕੀਤੇ ਗਏ ਨੇ ਔਰ ਫਰਦਰ ਜਿਹੜੀ ਹੈਗੀ ਸਾਡੀ ਰੋਜ਼ਾਨਾ ਦੀ ਜਿਹੜੀ ਹੈਗੀ ਇਹ ਕਾਰਵਾਈ ਚੱਲਦੀ ਰਹੇਗੀ ਅਗਲੇ ਆਉਣ ਵਾਲੇ 1-2 ਮਹੀਨਿਆਂ ਤੱਕ ਸਰ ਸ਼ਹਿਰ ਦੇ ਵਿੱਚ ਦੋ ਇਹ ਜਿਹੇ ਇਲਾਕੇ ਨੇ ਜੋ ਲਗਾਤਾਰ ਨਸ਼ੇ ਦੇ ਮਾਮਲਿਆਂ ਨਾਲ ਜੁੜੇ ਹੋਏ ਨੇ ਧੋਬਿਆਣਾ ਤੇ ਬੀਟਲਾ ਬਸਤੀ ਲਗਾਤਾਰ ਸੱਚ ਬਿਆਨ ਵਿੱਚ ਆਖਰ ਇਹ ਜਿਹੜਾ ਕੀ ਕਾਰਨ ਹੈ ਵੀ ਇੱਥੇ ਜਿਹੜਾ ਨਸ਼ਾ ਰੁਕ ਨਹੀਂ ਗਿਆ ਹੈਗਾ ਦੇਖੋ ਇਹ ਦੋਵੇਂ ਜਗ੍ਹਾ ਦੇ ਵਿੱਚ ਜੋ ਮੇਰੀ ਸਮਝ ਚ ਆਂਦਾ ਹੈਗਾ ਕਿ ਜਿਹੜੇ ਹੈਗੇ ਜ਼ਿਆਦਾਤਰ ਵਿਅਕਤੀ ਜਿਹੜੇ ਹੈਗੇ ਉਹ ਉਹਨਾਂ ਕੋਲ ਕਮਾਈ ਦੇ ਸਾਧਨ ਦੀ ਜਿਹੜੀ ਘਾਟ ਹੈ ਔਰ ਜਿਹੜਾ ਨੌਜਵਾਨ ਹੈ ਉਹ ਕਈ ਵਾਰੀ ਗਲਤ ਰਸਤਾ ਜਿਹੜਾ ਅਖਤਿਆਰ ਕਰ ਲੈਂਦਾ ਹੈ ਪੈਸੇ ਕਮਾਉਣ ਵਾਸਤੇ ਔਰ ਜਿਹਦੇ ਕਾਰਨ ਕਿ ਉਹ ਐਵੇਜ ਕੰਮਾਂ ਦੇ ਵਿੱਚ ਲੱਗ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਪੁਲਿਸ ਦੀ ਕਾਰਵਾਈ ਹੋਣ ਤੋਂ ਬਾਅਦ ਉਹਦੇ ਵਿੱਚ ਜਿਹੜਾ ਹੈਗਾ ਸਮਾਜ ਦੀ ਬਦਨਾਮੀ ਦਾ ਵੀ ਜਿਹੜਾ ਉਹਦੇ ਤੇ ਸੰਕਟ ਘਿਰਦਾ ਤੇ ਇਸੇ ਤਰੀਕੇ ਨਾਲ ਇਹ ਬਸਤੀਆਂ ਦੇ ਵਿੱਚ ਦੇਖਣ ਚ ਆਇਆ ਹੈ ਕਿ ਜਿਹੜੇ ਗਰੀਬ ਜਾਦਾ ਗਰੀਬ ਘਰਾਂ ਦੇ ਲੋਕ ਨੇ ਉਹਨਾਂ ਦੇ ਘਰਾਂ ਦੇ ਵਿੱਚ ਆਸ-ਪਾਸੇ ਦੇ ਲੋਕਾਂ ਵੱਲੋਂ ਆਣਾ ਜਾਣਾ ਵੀ ਲੱਗਿਆ ਰਹਿੰਦਾ ਹੈ ਜਿਦੇ ਚ ਕਿ ਜਿਹੜੇ ਮਾੜੇ ਅਨਸਰ ਨੇ ਉਹ ਆਪਣੇ ਕਾਰਵਾਈ ਨੂੰ ਅੰਜਾਮ ਦੇ ਦਿੰਦੇ ਨੇ ਤੇ ਇਹਦੇ ਵਿੱਚ ਜਿਹੜੀ ਹੈਗੀ ਲੋਕਾਂ ਦੀ ਸੈਂਸਿਟਾਈਜੇਸ਼ਨ ਬਹੁਤ ਜ਼ਰੂਰੀ ਹੈ ਸਾਡੇ ਵੱਲੋਂ ਜਿਹੜਾ ਹੁਣ ਇਸ ਮੁਹਿਮ ਦੇ ਤਹਿਤ ਅਸੀਂ ਇੱਕ ਪ੍ਰੋਗਰਾਮ ਰੱਖਿਆ ਜਿਦੇ ਚ ਕਿ ਨੁਕੜ ਨਾਟਕ ਰਾਹੀਂ ਲੋਕਾਂ ਨੂੰ ਸੈਂਸਿਟਾਈਜ਼ ਕੀਤਾ ਜਾਏਗਾ ਕਿਉਂਕਿ ਜਿਹੜੇ ਘੱਟ ਪੜੇ ਲਿਖੇ ਲੋਕ ਨੇ ਜਾਂ ਗਰੀਬ ਲੋਕ ਨੇ ਉਹਨਾਂ ਨੂੰ ਸੈਂਸਿਟਾਈਜ਼ ਕਰਨ ਵਾਸਤੇ ਇੱਕ ਅਲੱਗ ਤਰ੍ਹਾਂ ਦਾ ਸਾਡੇ ਵੱਲੋਂ ਇੱਥੇ ਪ੍ਰੋਗਰਾਮ ਜਿਹੜਾ ਹੈਗਾ ਉਹ ਉਲੀਕਿਆ ਗਿਆ ਔਰ ਇਹਦੇ ਵਿੱਚ ਹੀ ਡੀਸੀ ਸਾਹਿਬ ਨੂੰ ਵੀ ਗੁਜਾਰਿਸ਼ ਕੀਤੀ ਹੈ ਇੱਕ ਸਕਿੱਲ ਡਵੈਲਪਮੈਂਟ ਸੈਂਟਰ ਜਿਹੜੇ ਸਾਡੇ ਰੀਹੈਬਿਲੀਟੇਸ਼ਨ ਸੈਂਟਰ ਦੇ ਵਿੱਚ ਹੁੰਦੇ ਨੇ ਉਹਨਾਂ ਰਾਹੀਂ ਇਹਨਾਂ ਲੋਕਾਂ ਨੂੰ ਜਿਹੜਾ ਹੈਗਾ ਕਮਾਈ ਦੇ ਸਾਧਨਾਂ ਦੀ ਜਿਹੜੀ ਹੈਗੀ ਹੈ ਟ੍ਰੇਨਿੰਗ ਵੀ ਦਿੱਤੀ ਜਾਏਗੀ ਤਾਂ ਕਿ ਇਹ ਇਸ ਤਰੀਕੇ ਦੇ ਨਜਾਇਜ਼ ਕੰਮਾਂ ਤੋਂ ਜਿਹੜਾ ਹੈਗਾ ਹਟ ਕੇ ਇੱਕ ਸਹੀ ਤਰੀਕੇ ਦੀ ਜ਼ਿੰਦਗੀ ਜੀ ਸਕਣ। ਅਸਰ ਜਿਹੜੇ ਲੋਕ ਫੀਡ ਤੇ ਨਸ਼ੇ ਤੋਂ ਉਹ ਨਸ਼ਾ ਛੱਡਣਾ ਵੀ ਚਾਹੁੰਦੇ ਪਰ ਉਹਨਾਂ ਨੂੰ ਕੋਈ ਰਾਹ ਨਹੀਂ ਮਿਲਿਆ ਹੈਗਾ। ਉਹਨਾਂ ਨੂੰ ਲੈ ਕੇ ਵੀ ਜਿਹੜਾ ਹੈਗਾ ਦੇਖੋ ਨਸ਼ਾ ਜੇ ਆਪਾਂ ਛੱਡਣਾ ਚਾਹੁੰਦੇ ਆ ਗਵਰਨਮੈਂਟ ਦਾ ਡੀ ਐਡਿਕਸ਼ਨ ਸੈਂਟਰ ਜਿਹੜਾ ਹੈਗਾ ਬਣਿਆ ਜਿੱਦੇ ਚ ਕਿ ਫ੍ਰੀ ਦੇ ਵਿੱਚ ਨਸ਼ਾ ਛੜਾਇਆ ਜਾਂਦਾ। ਪ੍ਰੀਲਿਮਿਨਰੀ ਟੈਸਟ ਦੇ ਹਾਰਡਲੀ 1000 ਰੁਪਿਆ ਜਾਂ ਉਸ ਤੋਂ ਵੀ ਘੱਟ ਖਰਚਾ ਹੁੰਦਾ। ਉਸ ਤੋਂ ਬਾਅਦ ਜਿਹੜੀ ਸਾਰੀ ਜਿਹੜੀ ਹੈਗੀ ਪ੍ਰਕਿਰਿਆ ਹਫਤੇ ਦੋ ਹਫਤੇ ਦੀ ਉਹ ਫ੍ਰੀ ਆਫ ਕੋਸਟ ਕੀਤੀ ਜਾਂਦੀ ਹੈ ਇਸ ਤੋਂ ਇਲਾਵਾ ਚੌਰਾ ਜਿਹੜੇ ਨੇ ਪ੍ਰਾਈਵੇਟ ਡੀ ਐਡਿਕਸ਼ਨ ਸੈਂਟਰ ਵੀ ਜ਼ਿਲ੍ਹਾ ਬਠਿੰਡਾ ਦੇ ਵਿੱਚ ਨੇ ਤੇ ਉਹਦੇ ਵਿੱਚ ਜੋ ਮੈਂ ਦੇਖਦਾ ਹਾਂ ਕਿ ਸਮਾਜ ਦੇ ਵਿੱਚ ਇਹ ਦੇਖਣ ਚ ਆਇਆ ਕਿ ਪਰਿਵਾਰ ਵੱਲੋਂ ਜਾਂ ਜਿਹੜੇ ਨਸ਼ਾ ਕਰਨ ਵਾਲੇ ਵਿਅਕਤੀਆਂ ਦੇ ਦੋਸਤ ਮਿੱਤਰ ਨੇ ਉਹਨਾਂ ਵੱਲੋਂ ਥੋੜੀ ਢਿੱਲ ਕਈ ਵਾਰੀ ਆਪਾਂ ਨੂੰ ਪਾਈ ਜਾਂਦੀ ਹੈ ਕਿਉਂਕਿ ਜਦੋਂ ਵੀ ਆਪਾਂ ਆ ਕਿਸੇ ਵੀ ਨਸ਼ਾ ਕਰਨ ਵਾਲੇ ਵਿਅਕਤੀ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਾਣੇ ਆ ਤਾਂ ਉਹਦੇ ਨਾਲ ਪਰਿਵਾਰ ਦੇ ਮੈਂਬਰ ਤੇ ਉਹਦੇ ਦੋਸਤਾਂ ਦਾ ਜਿਹੜਾ ਹੈਗਾ ਟਾਈਮ ਦੀ ਜ਼ਰੂਰਤ ਹੁੰਦੀ ਹੈ ਕਿਉਂਕਿ ਇੱਕ ਪਰਿਵਾਰਕ ਵਿਅਕਤੀ ਨੂੰ ਉਹਦੇ ਨਾਲ 24 ਘੰਟੇ ਰਹਿਣਾ ਜਿਹੜਾ ਹੈਗਾ ਇੱਕ ਜ਼ਰੂਰੀ ਹੈ ਜੋ ਕਿ ਇੱਕ ਸਾਈਕੀਆਟਰੀ ਦਾ ਅਸੂਲ ਹੈ ਉਹਦੇ ਵਿੱਚ ਕਈ ਵਾਰੀ ਟਿਲ ਮਿਲਦੀ ਹੈ ਤੇ ਜਿਹੜੇ ਵਿਅਕਤੀ ਜਿਹੜੇ ਨਸ਼ਾ ਛੁਡਾਊ ਕੇਂਦਰ ਚ ਭਰਤੀ ਵੀ ਹੁੰਦੇ ਨੇ ਉਹ ਕਈ ਵਾਰੀ ਵਿੱਚ ਹੀ ਜਿਹੜੀ ਪ੍ਰਕਿਰਿਆ ਨੂੰ ਛੱਡ ਜਾਂਦੇ ਨੇ ਇੱਕ ਸਰ ਲੋਕ ਤਾਂ ਕਈ ਵਾਰੀ ਕਿ ਸੇਫ ਪੰਜਾਬ ਹੈਲਪਲਾਈਨ ਇੱਕ ਸਟਾਰਟ ਕੀਤੀ ਹੈ ਸੀਐਮ ਸਾਹਿਬ ਵੱਲੋਂ ਉਹਦੇ ਵਿੱਚ ਤੁਸੀਂ WhatsApp ਰਾਹੀਂ ਜਿਹੜਾ ਹੈਗਾ ਤੁਸੀਂ ਸਾਨੂੰ ਇਨਫੋਰਮੇਸ਼ਨ ਦੇ ਸਕਦੇ ਹੋ ਮੇਰਾ ਮੋਬਾਈਲ ਨੰਬਰ ਬਠਿੰਡਾ ਪੁਲਿਸ ਦੀ ਵੈਬਸਾਈਟ ਤੇ ਉਪਲਬਧ ਹੈ ਐਸਐਸਪੀ ਸਾਹਿਬ ਦਾ ਉਪਲਬਧ ਹੈ ਜੇਕਰ ਆਪਾਂ ਨੂੰ ਲੱਗਦਾ ਹੈ ਕਿ ਇੱਕ ਸੋਰਸ ਤੇ ਆਪਾਂ ਇਨਫੋਰਮੇਸ਼ਨ ਦੰਨੇ ਆ ਤੇ ਉੱਥੇ ਕੋਈ ਲੀਕੇਜ ਹੁੰਦੀ ਹੈ ਤਾਂ ਤੁਸੀਂ ਸਾਡੇ ਮੋਬਾਈਲ ਤੇ ਜਿਹੜਾ ਹੈਗਾ ਇਨਫੋਰਮੇਸ਼ਨ ਵੀ ਦੇ ਸਕਦੇ ਹੋ ਔਰ ਇਸ ਤੋਂ ਇਲਾਵਾ ਜਿਹੜੀ ਉਹਨੂੰ ਸਪੈਸ਼ਲ ਪ੍ਰੋਵੀਜ਼ਨ ਅਸੀਂ ਰੱਖੀ ਆ ਆਪਣੇ ਕੰਮਕਾਜ ਦੇ ਵਿੱਚ ਤਾਂ ਕਿ ਜਿਹੜੀ ਇਹ ਇਨਫਾਰਮੇਸ਼ਨ ਆ ਲੋਕਾਂ ਵੱਲੋਂ ਦਿੱਤੀ ਜਾਂਦੀ ਆ ਉਹਨੂੰ ਗੁਪਤ ਰੱਖਿਆ ਜਾਵੇ ਤੇ ਵਿਅਕਤੀ ਦੀ ਜਿਹੜੀ ਹੈਗੀ ਆਇਡੈਂਟੀਟੀ ਡਿਕਲੇਅਰ ਨਾ ਕੀਤੀ ਜਾਵੇ ਥੈਂਕ ਯੂ ਸਰ ਜੀ ਹਾਂ ਜੀ ਮੈਂ 2013 ਦੇ ਵਿੱਚ ਬਲਾਗ ਸੰਘਤੀ ਮੈਂਬਰ ਜਿੱਤਾ ਸੀਗਾ ਬਾਅਦ ਵਿੱਚ ਮੈਂ ਬਲਾਗ ਦਾ ਚੇਅਰਮੈਨ ਬਣ ਗਿਆ ਸੀ ਜੀ ਠੀਕ ਹੈ ਜੀ ਤੇ ਉਸ ਤੋਂ ਬਾਅਦ ਬਸ ਰਮਾਣਾ ਸਾਹਿਬ ਦੇ ਨਾਲ ਰਹੇ ਕਾਫੀ ਚਿਰ ਕੰਮ ਕਰਦੇ ਰਹੇ ਇਸ ਚਿੱਟੇ ਲੋਕtham ਵਾਸਤੇ ਬਹੁਤ ਭੱਜਾਂ ਨਕੀ ਕੀਤੀ ਪਰ ਕੋਈ ਨਹੀਂ ਹੱਲ ਹੋਇਆ ਬਾਅਦ ਲੋਕਾਂ ਨੇ ਦੁਸ਼ਮਣੀਆਂ ਤਰ੍ਹਾਂ ਇੱਕ ਦੁਸ਼ਮਣੀ ਕੱਢੀ ਵੀ ਇਹ ਸਾਡੇ ਜਵਾਕਾਂ ਨੂੰ ਫੜਾਉਂਦਾ ਸਾਨੂੰ ਚਿੱਟਾ ਬੰਦ ਕਰਾਉਂਦਾ ਤੇ ਅਸੀਂ ਉਹਦੇ ਜਵਾਕਾਂ ਲਈਏ ਉਸ ਤੋਂ ਬਾਅਦ ਹੀ ਕੁਝ ਲੋਕਾਂ ਨੇ ਇਕੱਠੇ ਹੋ ਕੇ ਪਿੰਡ ਦੇ ਨਾਲ ਮਿਲ ਮਿਲਾ ਕੇ ਤੇ ਮੇਰੇ ਦੋਨਾਂ ਬੇਟੇ ਨਸ਼ੇ ਦੇ ਲਾਤਾ ਜੀ ਵੱਡਾ ਬੇਟਾ ਜਿਹੜਾ ਮੇਰਾ ਜੇਲੇ ਚਾ ਜੀ ਉਹ ਸਾਹ ਨਾਲ ਗੱਲ ਹੋਈ ਸੀ ਸਾਹ ਨਾਲ ਵੀ ਉਹ ਜਿੱਦੇ ਤੋਂ ਫਰਿਆ ਗਿਆ ਸੀ ਟੂ ਟੈਕਸ ਤੋਂ ਜੀ ਉਹਦੇ ਕੋਲੇ ਕੋਈ 250 ਗ੍ਰਾਮ ਸਮਗਰੱਥ ਸੀਗਾ ਦੋ ਬੰਦੇ ਉਹਦੇ ਨਾਲ ਰਾਮਾ ਪਿੰਡ ਹੈ ਕੋਈ ਤੇ ਰਾਮੇਪਿੰਡ ਤੋਂ ਜਾਂ ਰਾਮੇ ਮੰਡੀ ਤੋਂ ਹੈ ਉਹ ਨਹੀਂ ਮੈਨੂੰ ਪਤਾ ਜੀ ਇੱਕ ਮੁੰਡਾ ਉਹਨਾਂ ਗਨਿਆਣੇ ਦੱਸਿਗਾ ਜੀ ਉਹਨ ਦਾ 7 ਮਹੀਨੇ ਹੋ ਗਏ ਉਹ ਜੇਲ੍ਹ ਕੀ ਹੈ ਜੀ ਉਹ ਉਸਤੋਂ ਦਾ ਮੈਂ ਮੰਗ ਕਰਦੇ ਹਾਂ ਜੀ ਕਿੰਨਾ ਨਸ਼ਾ ਤੁਹਾਡੇ ਇਸ ਪਿੰਡ ਦੇ ਸਾਡੇ ਨਸ਼ਾ ਦੇਖੋ ਜੀ ਜੇ ਆਪਾਂ ਮੋਟੇ ਦੀ ਗੱਲ ਕਰੀਏ ਤੇ ਮੋਟਾ ਨਹੀਂ ਹੈ ਇੱਥੇ ਦਾ ਸਿਰਫ 100-100 ਗ੍ਰਾਮ ਉਹ 150 ਗ੍ਰਾਮ ਵਾਲੇ ਆ ਕਿਲੋ ਵਾਲਾ ਤਾਂ ਕੋਈ ਹੈ ਨਹੀਂ ਸਾਡੇ ਪਿੰਡ 'ਚ ਕਿਲੋ ਵਾਲੇ ਜੇ ਕੋਈ ਹੈਗੇ ਆ ਅਦਰ ਦੇ ਕਿਲੋ ਵਾਲੇ ਕੋ ਸਪਲਾਈ ਕਰਦੇ ਆ ਤੇ ਵੇਚਣ ਵਾਲਿਆਂ ਨੂੰ ਦਿੰਦੇ 10 ਗ੍ਰਾਮ ਲਿਆ ਕੇ ਫਿਰ 20 ਗ੍ਰਾਮ ਲਿਆ ਠੀਕ ਹੈ ਤੇ ਉਹ ਵਿਕਰੀ ਕਰਕੇ ਤੇ ਵੇਚ ਕੇ ਤੇ ਉਹਨਾਂ ਫਿਰ ਖਰੀਦ ਲਈ ਕਿਉਂ ਰਹੀ ਹੈ ਪੁਲਿਸ ਫੇਲ ਕਿਉਂ ਹੋਈ ਹੈ ਦੇਖੋ ਜੀ ਕਈ ਤਰ੍ਹਾਂ ਦੀਆਂ ਗੱਲਾਂ ਜੀ ਦੇਖੋ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਕੋਈ ਹੌਸਲ ਦਾ ਕੰਮ ਕਰਦੇ ਆ ਉਹ ਪਿੰਡ ਚ ਅੱਜ ਵੀ ਕੋਈ ਨਹੀਂ ਹੈ ਕਿਉਂ ਰਾਤ ਹੀ ਸੀਐਡੀ ਹੋ ਗਈਆਂ ਫੋਨ ਹੋ ਗਏ ਵੀ ਕੱਲ ਨੂੰ ਤੜਕੇ ਰੇਡ ਪੈਣੀ ਹੈ ਅੱਛਾ ਅਡਵਾਂਸੀ ਦੱਸ ਅਡਵਾਂਸੀ ਦੱਸਾ ਜੀ ਬਹੁਤ ਸਾਰੇ ਲੋਕਾਂ ਨੇ ਵੱਡੀਆਂ ਵੱਡੀਆਂ ਗੋਠੀਆਂ ਪਾਈਆਂ ਹੋਈਆਂ ਇੱਥੇ ਪਰ ਉਹ ਸਾਰੀ ਇਸੇ ਇਸੇ ਕੰਮ ਦੀ ਕਰਾਵਾਤੀ ਹੈ ਜੀ ਚਿੱਟੇ ਦੀ ਕਰਾਵਾਤਾ ਕਰਨੀ ਮੈਨੂੰ ਪਤਾ ਕਿਵੇਂ ਲੱਗ ਜਾਂਦਾ ਵੀ ਜਿਵੇਂ ਤੁਸੀਂ ਕਿਹਾ ਵੀ ਪਹਿਲਾਂ ਹੀ ਦੇਖੋ ਜੀ ਗੱਲ ਪੁਲਿਸ ਡਿਪਾਰਟਮੈਂਟ ਤੋਂ ਹੀ ਲੀਕ ਆਉਟ ਹੁੰਦੀ ਹੈ ਵੀ ਤੁਹਾਨੂੰ ਰੇਡ ਪੈਣੀ ਹੈ ਪਹਿਲਾਂ ਆਪ ਦੇ ਹਾਂ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਪਹਿਲਾਂ ਆਪ ਦੀ ਕਾਮਯਾਬੀ ਕਰੇ ਪੁਲਿਸ ਪ੍ਰਸ਼ਾਸਨ ਤੇ ਕੰਟਰੋਲ ਕਰੇ ਵੀ ਜਿਹੜੀ ਗੱਲ ਲੀਕ ਹੁੰਦੀ ਹੈ ਠੀਕ ਹੈ ਧੰਨਵਾਦ